ਪੰਜਾਬ ਦੀ ਗੱਲ ਕਰੋਗੇ ਤਾਂ ਜਿਆਦਾ ਬਿਹਤਰ ਹੈ ਉਹ ਸਿਫਾ ਕਿਉਂ ਦੇਗੇ ਨਹੀਂ ਦੇਗੇ ਇਹ ਤੁਸੀਂ ਤੁਸੀਂ लवली ਸਾਬ ਨੂੰ ਸਵਾਲ ਕਰੋ ਮੈਨੂੰ ਲੱਗਦਾ ਹੈ ਕਿ ਮੈਂ ਪੰਜਾਬ ਦਾ ਪ੍ਰਧਾਨ ਹੈ ਔਰ ਮੇਰਾ ਫਰਜ ਬੰਦਾ ਕਿ ਮੈਂ ਸਾਰੀਆਂ ਸੀਟਾਂ ਤੇ ਲੜਾਈ ਲੜਾਂ ਲੇਕਿਨ ਇੱਕ ਸਵਾਲ ਪੂਰਾ ਹੋਣ ਦਿਓ ਬ੍ਰਦਰ ਤੁਸੀਂ ਪੱਤਰਕਾਰ ਹੋ ਸੋ ਹੁਣੇ ਫੈਸਲਾ ਲਿਆ ਗਿਆ ਰਾਹੁਲ ਗਾਂਧੀ ਜੀ ਦੁਆਰਾ ਕਿ ਜਿਸ ਪ੍ਰਕਾਰ ਆਦਰਯਾ ਰਵਨੀਤ ਸਿੰਘ ਬਿੱਟੂ ਸਾਹਿਬ ਪਾਰਟੀ ਨੂੰ ਇਸ ਸਮੇਂ ਛੱਡ ਕੇ ਗਏ ਜਿਸ ਪਾਰਟੀ ਨੇ ਸਾਰੇ ਰਾਜ ਭਾਗ ਠਾਠ ਦਿੱਤੀ ਹੋਵੇ ਔਰ ਉਸ ਤੋਂ ਬਾਅਦ ਇਹਨ ਮੌਕੇ ਤੇ ਆ ਕੇ ਛੜ ਜਾਣਾ ਇਹ ਮਤਲਬ ਕਿ ਪੰਜਾਬ ਦੇ ਲੋਕਾਂ ਨੂੰ ਤੇ ਦੇਸ਼ ਦੇ ਲੋਕਾਂ ਨੂੰ ਪਸੰਦ ਨਹੀਂ ਆਇਆ ਔਰ ਰਾਹੁਲ ਗਾਂਧੀ ਜੀ ਨੇ ਫੈਸਲਾ ਲਿਆ ਕਿ ਸਾਨੂੰ ਇਹਦਾ ਜਿਹੜਾ ਇਹ ਸਨੇਹਾ ਗਿਆ ਲੋਕਾਂ 'ਚ ਇਹਦਾ ਮੋੜਵਾ ਜਵਾਬ ਦੇਣਾ ਚਾਹੀਦਾ ਹੈ ਲੁਧਿਆਣੇ ਜੋ ਪੂਰੇ ਦੇਸ਼ ਭਰ ਵਿੱਚ ਸਨੇਹਾ ਜਾਏਗਾ ਕਿ ਜਿਹੜੇ ਲੋਕ ਆਪਰਚੂਨਿਸਟ ਹੈਗੇ ਔਰ ਜਿਹੜੇ ਲੋਕ ਮੌਕਾ ਪ੍ਰਸਨੇ ਜਿਹੜੇ ਲੋਕ ਪਿੱਠ 'ਤੇ ਛੁਰਾ ਮਾਰ ਕੇ ਜਾਂਦੇ ਨੇ ਉਹਨਾਂ ਨੂੰ ਲੋਕ ਸਬਕ ਜ਼ਰੂਰ ਸਿਖਾਉਂਦੇ ਨੇ ਇਹ ਮੈਂ ਸਮਝਦਾ ਕਿ ਜਿਹੜਾ ਬਟ੍ਰੇ ਕੀਤਾ ਉਹਨਾਂ ਨੇ ਪਾਰਟੀ ਨੂੰ ਧੋਖਾ ਦਿੱਤਾ ਇਹ ਧੋਖੇ ਦੇ ਖਿਲਾਫ ਮੈਂ ਸਮਝਦਾ ਕਿ ਇਹ ਬਹੁਤ ਵੱਡੀ ਇੱਕ جنگ ਹੈ ਤੇ ਲੜਾਈ ਹੈ ਧੋਖੇ ਦੇ ਖਿਲਾਫ ਵਫਾਦਾਰੀ ਦੀ ਲੜਾਈ ਹੈ ਮੈਂ ਸਮਝਦਾ ਹਾਂ ਔਰ ਮੈਨੂੰ ਲੱਗਦਾ ਕਿ ਪੰਜਾਬ ਦੇ ਲੋਕ ਬਹੁਤ ਸੂਝਵਾਨ ਨੇ ਐਸੇ ਧੋਖੇਬਾਜ਼ਾਂ ਨੂੰ ਬੇਵਫਾ ਲੋਕਾਂ ਨੂੰ ਜ਼ਰੂਰ ਸਬਕ ਸਿਖਾਉਣਗੇ ਦੇਖੋ ਗਿੱਦੜਬਾ ਤੁਸੀਂ ਮੈਨੂੰ ਲੱਗਦਾ ਕਿ ਸਾਰੇ ਸਵਾਲ ਜਾਣ ਪੁੱਛ ਕੇ ਕੋਈ ਐਸੇ ਪੁੱਛਨੇ ਹੈ ਗਿੱਦੜਬਾ ਦਾ ਜਿਹੜਾ ਗਿੱਦੜਬਾ ਹੈ ਉਹ ਮੇਰਾ ਦਿਲ ਹੈ ਰਾਜਾ ਵੜਿੰਗ ਕਿਤੇ ਵੀ ਤੁਰਿਆ ਫਿਰੇ ਉਹਦਾ ਦਿਲ ਗਿੱਦੜਬਾ ਦੇ ਲੋਕਾਂ ਲਈ ਧੜਕਦਾ ਹੈ ਨਾ ਗਿੱਦੜਬੇ ਦੇ ਲੋਕਾਂ ਨੂੰ ਛੱਡਿਆ ਕੋਣ ਉਹ ਬੇਨਤੀ ਕਰਨੀ ਛੋਣਾ ਪਹਿਲਾਂ ਵੀ ਮੈਂ ਬਠਿੰਡੇ ਤੋਂ ਚੋਣ ਲੜਿਆ ਸੀ ਮੈਂ ਆਲ ਇੰਡੀਆ ਦਾ ਪ੍ਰਧਾਨ ਬਣਿਆ ਸੀ ਲੋਕ ਕਹਿੰਦੇ ਰਾਜਾ ਬਣ ਗਿੱਦੜਬਾ ਛੱਡ ਗਿਆ ਲੋਕ ਕਹਿੰਦੇ ਸੀ ਕਿ ਯਾਰ ਹੁਣ ਇਹ ਮੰਤਰੀ ਬਣ ਗਿਆ ਫਿਰ ਪਤਾ ਨਹੀਂ ਕਿੱਥੇ ਜਾਊਗਾ ਗਿੱਦੜਬਾ ਮਰਦੇ ਦਮ ਤੱਕ ਗਿੱਦੜਬਾ ਦੇ ਲੋਕਾਂ ਦੇ ਨਾਲ ਰਹੇ ਹਾਂ ਤੇ ਗਿੱਦੜਬਾ ਦੇ ਲੋਕਾਂ ਦੇ ਨਾਲ ਰਵਾਂਗੇ ਦੇਖੋ ਗੱਲ ਮੇਰੀ ਜਿਹੜੀ ਇੱਛਾ ਸੀ ਉਹ ਪੂਰੀ ਹੋਈ ਮੈਂ ਮੁਕਾਬਲਾ ਕੀਤਾ ਪਾਰਟੀ ਨੇ ਹੁਣ ਵੱਡਾ ਇੱਕ ਫੈਸਲਾ ਬਟਰੇ ਦੇ ਖਿਲਾਫ ਮੈਂ ਸਮਝਦਾ ਕਿ ਵਫਾਦਾਰੀ ਤੇ ਗੈਦਾਰੀ ਦੀ ਲੜਾਈ ਹੈ ਇਹਰਾ ਹੁਣ ਲੋਕਾਂ ਨੇ ਫਤਵਾ ਬਹੁਤ ਵੱਡਾ ਦੇਣਾ ਸੋ ਇਸ ਕਰਕੇ ਉੱਥੇ ਅਹਿਮ ਲੜਾਈ ਬਣ ਜਾਂਦੀ ਹੈ ਆਦਰਵਾਇਜ਼ ਤਾਂ ਮੇਰੀ ਇੱਛਾ ਸੀ ਮੈਂ ਕਿਤੋਂ ਵੀ ਚੋਣਾਂ ਨਾਲ ਲੜਿਆ ਫਿਰ ਪਾਰਟੀ ਨੇ ਕਿਹਾ ਕਿ ਨਹੀਂ ਹੁਣ ਇਹ ਸਨੇਹਾ ਦੇਣ ਦਾ ਮੌਕਾ ਸੋ ਸਨੇਹਾ ਦੇਣ ਦਾ ਮੌਕਾ ਮੈਂ ਸਮਝਦੇ ਕੋਈ ਬੈਨ ਨਹੀਂ ਇਹ ਪੋਲਿਟੀਕਲ ਲੋਕ ਨੇ ਅਸੀਂ ਇਹ ਕੋਈ ਦੁਸ਼ਮਣੀ ਦਾ ਨਹੀਂ ਸੀ ਉਹ ਜੀਤਮਿੰਦਰ ਜੀ ਇੱਕ ਵੱਖਰੀ ਪਾਰਟੀ ਸਨ ਜਟਾਣਾ ਜੀ ਸਾਡੇ ਇੱਥੇ ਉਮੀਦਵਾਰ ਸਨ ਕਾਂਗਰਸ ਪਾਰਟੀ ਦੇ 10 ਸਾਲਾਂ ਤੋਂ ਲੜਾਈ ਲੜੀ ਵਰਕਰਾਂ ਦਾ ਮਨੋਬਲ ਉੱਚਾ ਚੁੱਕ ਕੇ ਰੱਖਿਆ ਅੱਜ ਕਾਂਗਰਸ ਪਾਰਟੀ ਨੇ ਜਿਹੜੀ ਟਿਕਟ ਆਉ ਜੀਤਮਿੰਦਰ ਜੀ ਨੂੰ ਦਿੱਤੀ ਹੈ ਸਾਡਾ ਸਾਰਿਆਂ ਦਾ ਫਰਜ਼ ਬੰਦਾ ਹੈ ਅਸੀਂ ਹਿੱਕ ਢਾਕੇ ਆਪਦੇ ਉਮੀਦਵਾਰ ਦੇ ਲਈ ਲੜਾਈ ਲੜੀਏ ਉਹਨਾਂ ਨੂੰ ਵੋਟਾਂ ਪਾਈਆਂ ਤੇ ਅੱਜ ਦੋਹਾਂ ਦਾ ਜਿਹੜਾ ਮਨਮਟਾਫਸੀ ਲੋਕਾਂ ਦਾ ਅਸਿਸਟੈਂਸ ਸੀਗਾ ਲੋਗੇ ਵਾਰ-ਵਾਰ ਸਵਾਲ ਪੁੱਛਦੇ ਸੀ ਹੁਣ ਦੋ ਇੱਕ ਥਾਂ ਤੇ ਆ ਗਏ ਕੀ ਹੋਊਗਾ ਸਾਡੇ ਕੋਲੇ ਅਲੱਗ-ਅਲੱਗ ਜੰਗਾਵਾਂ ਹੈਗੀਆਂ ਆਸਾਨ ਹੈਗੀਆਂ ਔਰ ਅੱਜ ਬਹੁਤ ਵੱਡੀ ਗੱਲ ਕਰਦੇ ਆ ਜੀਤਮਿੰਦਰ ਜੀ ਨੇ ਇਹ ਗੱਲ ਕਹੀ ਹੈ ਕਿ ਅਗਲੀ ਵਾਰੀ 2027 ਦੇ ਵਿੱਚ ਸਾਡੇ ਖੁਸ਼ਬਾਤ ਜੁਟਾਣਾ ਤਲਵੰਡੀ ਸਾਬੋ ਤੋਂ ਉਮੀਦਵਾਰ ਹੋਣਗੇ ਤੇ ਮੈਂ ਉਹਨਾਂ ਦੀ ਮਦਦ ਕਰਾਂਗਾ ਇਹ ਫੁੱਲ ਜੋਰ ਲਾ ਕੇ ਅਸੀਂ ਇਹਨਾਂ ਨੂੰ ਜਿਤਾਉਣ ਦਾ ਕੰਮ ਕਰਾਂਗੇ ਔਰ ਔਰ ਖੁਸ਼ਬਾਤ ਜੁਟਾਣਾ ਜੀ ਕੀ ਹੈ ਕਿ ਅਸੀਂ ਤਲਵੰਡੀ ਸਾਬੋ ਤੋਂ ਕਿਸੇ ਵੀ ਪ੍ਰਕਾਰ ਦੀ ਕੋਈ ਕਸਰ ਨਹੀਂ ਛੱਡਾਂਗੇ ਪੰਜਾਬ ਦੀ ਗੱਲ ਕਰੋਗੇ ਤਾਂ ਜਿਆਦਾ ਬਿਹਤਰ ਹੈ ਉਹ ਅਸੀਫਾ ਕਿਉਂ ਦੇਗੇ ਨਹੀਂ ਦੇਗੇ ਇਹ ਤੁਸੀਂ ਤੁਸੀਂ ਲਵਲੀ ਸਭ ਨੂੰ ਸਵਾਲ ਕਰਾਂਗਾ ਜਿੰਦਾ ਜਗ ਲੁਧਿਆਣਾ ਬਲੂਨ ਬਦ ਦਿੱਤਾ ਗਿਆ ਮੈਨੂੰ ਲੱਗਦਾ ਕਿ ਮੈਂ ਪੰਜਾਬ ਦਾ ਪ੍ਰਧਾਨ ਐ ਔਰ ਮੇਰਾ ਫਰਜ ਬੰਦਾ ਕਿ ਮੈਂ ਸਾਰੀਆਂ ਸੀਟਾਂ ਤੇ ਲੜਾਈ ਲੜਾਂ ਲੇਕਿਨ ਇੱਕ ਸਵਾਲ ਪੂਰਾ ਹੋਣ ਦੇ ਉਪਰ ਬ੍ਰਦਰ ਤੁਸੀਂ ਪੱਤਰਕਾਰ ਹੋ ਸੋ ਹੁਣੇ ਫੈਸਲਾ ਲਿਆ ਗਿਆ ਰਾਹੁਲ ਗਾਂਧੀ ਜੀ ਦੁਆਰਾ कि जिस प्रकार आदरणीय रविजीत सिंह बिट्टू साहब पार्टी ਨੂੰ ਇਸ ਸਮੇਂ ਛੱਡ ਕੇ ਗਏ ਜਿਸ ਪਾਰਟੀ ਨੇ ਸਾਰੇ ਰਾਜ ਭਾਗ ਠਾਠ ਦਿੱਤੀ ਹੋਵੇ। और उसो बाद एण मौके आके ते आके ਛੱਡ ਜਾਣਾ ਇਹ ਮਤਲਬ ਕਿ ਪੰਜਾਬ ਦੇ ਲੋਕਾਂ ਨੂੰ ਤੇ ਦੇਸ਼ ਦੇ ਲੋਕਾਂ ਨੂੰ ਪਸੰਦ ਨਹੀਂ ਆਇਆ। और राहुल गांधी जी ने फैसला लिया ਕੀ ਸਾਨੂੰ ਇਹਦਾ ਜਿਹੜਾ ਇਹ ਸੁਨੇਹਾ ਗਿਆ ਲੋਕਾਂ 'ਚ ਇਹਦਾ ਮੋੜਵਾ ਜਵਾਬ ਦੇਣਾ ਚਾਹੀਦਾ ਹੈ ਲੁਧਿਆਣੇ ਜੋ ਪੂਰੇ ਦੇਸ਼ ਭਰ ਵਿੱਚ ਸੁਨੇਹਾ ਜਾਏਗਾ ਕਿ ਜਿਹੜੇ ਲੋਕ ਆਪਰਚੂਨਿਸਟ ਹੈਗੇ ਆ ਔਰ ਜਿਹੜੇ ਲੋਕ ਮੌਕਾ ਪ੍ਰਸਨ ਜਿਹੜੇ ਲੋਕ ਪਿੱਠ 'ਤੇ ਛੁਰਾ ਮਾਰ ਕੇ ਜਾਂਦੇ ਨੇ ਉਹਨਾਂ ਨੂੰ ਲੋਕ ਸਬਕ ਜ਼ਰੂਰ ਸਿਖਾਉਂਦੇ ਨੇ ਇਹ ਮੈਂ ਸਮਝਦਾ ਕਿ ਜਿਹੜਾ ਬਟ੍ਰੇਕ ਕੀਤਾ ਉਹਨਾਂ ਨੇ ਪਾਰਟੀ ਨੂੰ ਧੋਖਾ ਦਿੱਤਾ ਇਹ ਧੋਖੇ ਦੇ ਖਿਲਾਫ ਮੈਂ ਸਮਝਦਾ ਕਿ ਇਹ ਬਹੁਤ ਵੱਡੀ ਇੱਕ جنگ ਹੈ ਤੇ ਲੜਾਈ ਹੈ ਧੋਖੇ ਦੇ ਖਿਲਾਫ ਵਫਾਦਾਰੀ ਦੀ ਲੜਾਈ ਹੈ ਮੈਂ ਇਹ ਸਮਝਦਾ ਹਾਂ ਔਰ ਮੈਨੂੰ ਲੱਗਦਾ ਹੈ ਕਿ ਪੰਜਾਬ ਦੇ ਲੋਕ ਬਹੁਤ ਸੂਝਵਾਨ ਨੇ ਐਸੇ ਧੋਖੇਬਾਜ਼ਾਂ ਨੂੰ ਬੇਵਫਾ ਲੋਕਾਂ ਨੂੰ ਜ਼ਰੂਰ ਸਬਕ ਸਿਖਾਉਣਗੇ ਦੇਖੋ ਗਿੱਦੜਬਾ ਉਸੀ ਮੈਨੂੰ ਲੱਗਦਾ ਕਿ ਸਾਰੇ ਸਵਾਲ ਜਾਣ ਪੁੱਛ ਕੇ ਕੋਈ ਐਸੇ ਪੁੱਛਨੇ ਹੈ ਗਿੱਦੜਬਾ ਦਾ ਜਿਹੜਾ ਗਿੱਦੜਬਾ ਹੈ ਉਹ ਮੇਰਾ ਦਿਲ ਹੈ ਰਾਜਾ ਵੜਿੰਗ ਕਿਤੇ ਵੀ ਤੁਰਿਆ ਫਿਰੇ ਉਹਦਾ ਦਿਲ ਗਿੱਦੜਬਾ ਦੇ ਲੋਕਾਂ ਲਈ ਧੜਕਦਾ ਹੈ ਨਾ ਗਿੱਦੜਬੇ ਦੇ ਲੋਕਾਂ ਨੂੰ ਛੱਡਿਆ ਤੁਹਾਨੂੰ ਬੇਨਤੀ ਕਰਨੀ ਛੋਣਾ ਪਹਿਲਾਂ ਵੀ ਮੈਂ ਬਠਿੰਡੇ ਤੋਂ ਚੋਣ ਲੜਿਆ ਸੀ ਮੈਂ 올 ਇੰਡੀਆ ਦਾ ਪ੍ਰਧਾਨ ਬਣਿਆ ਸੀ ਲੋਕ ਕਹਿੰਦੇ ਰਾਜਾ ਵੜਿੰਗ ਗਿੱਦੜਬਾ ਛੱਡ ਗਿਆ ਲੋਕ ਕਹਿੰਦੇ ਸੀ ਯਾਰ ਹੁਣੇ ਮੰਤਰੀ ਬਣ ਗਿਆ ਫਿਰ ਪਤਾ ਨਹੀਂ ਕਿੱਥੇ ਜਾਊਗਾ ਗਿੱਦੜਵਾ ਮਰਦੇ ਦਮ ਤੱਕ ਗਿੱਦੜਵਾ ਦੇ ਲੋਕਾਂ ਦੇ ਨਾਲ ਰਹੇ ਹਾਂ ਤੇ ਗਿੱਦੜਵਾ ਦੇ ਲੋਕਾਂ ਦੇ ਨਾਲ ਰਵਾਂਗੇ ਦੇਖੋ ਗੱਲ ਮੇਰੀ ਜਿਹੜੀ ਇੱਛਾ ਸੀ ਉਹ ਪੂਰੀ ਹੋਈ ਮੈਂ ਮੁਕਾਬਲਾ ਕੀਤਾ ਪਾਰਟੀ ਨੇ ਹੁਣ ਵੱਡਾ ਇੱਕ ਫੈਸਲਾ ਬਟਰੇ ਦੇ ਖਿਲਾਫ ਮੈਂ ਸਮਝਦਾ ਕਿ ਵਫਾਦਾਰੀ ਤੇ ਗੈਦਾਰੀ ਦੀ ਲੜਾਈ ਹੈ ਇਹਨਾ ਹੁਣ ਲੋਕਾਂ ਨੇ ਫਤਵਾ ਬਹੁਤ ਵੱਡਾ ਦੇਣਾ ਹੈ ਸੋ ਇਸ ਕਰਕੇ ਉੱਥੇ ਅਹਿਮ ਲੜਾਈ ਬਣ ਜਾਂਦੀ ਹੈ ਆਦਰਵਾਇਜ਼ ਤਾ ਮੇਰੀ ਇੱਛਾ ਸੀ ਮੈਂ ਕਿਤੋਂ ਵੀ ਚੋਣਾਂ ਨਾਲ ਲੜਿਆ ਫਿਰ ਪਾਰਟੀ ਨੇ ਕਿਹਾ ਕਿ ਨਹੀਂ ਹੁਣ ਇਹ ਸਨੇਹਾ ਦੇਣ ਦਾ ਮੌਕਾ ਹੈ ਸੋ ਸਨੇਹਾ ਦੇਣ ਦਾ ਮੌਕਾ ਮੈਂ ਸਮਝਦੇ ਕੋਈ ਬੈਨ ਨਹੀਂ ਇਹ ਪੋਲਿਟੀਕਲ ਲੋਗ ਨੇ ਅਸੀਂ ਇਹ ਕੋਈ ਦੁਸ਼ਮਣੀ ਤਾਂ ਨਹੀਂ ਸੀ ਉਹ ਜੀਤਮਿੰਦਰ ਜੀ ਇੱਕ ਵੱਖਰੀ ਪਾਰਟੀ ਸਨ ਜਟਾਣਾ ਜੀ ਸਾਡੇ ਇੱਥੇ ਉਮੀਦਵਾਰ ਸਨ ਕਾਂਗਰਸ ਪਾਰਟੀ ਦੇ 10 ਸਾਲਾਂ ਤੋਂ ਲੜਾਈ ਲੜੀ ਵਰਕਰਾਂ ਦਾ ਮਨੋਬਲ ਉੱਚਾ ਚੁੱਕ ਕੇ ਰੱਖਿਆ ਅੱਜ ਕਾਂਗਰਸ ਪਾਰਟੀ ਨੇ ਜਿਹੜੀ ਟਿਕਟ ਆਉ ਜੀਤਮਿੰਦਰ ਜੀ ਨੂੰ ਦਿੱਤੀ ਹੈ ਸਾਡਾ ਸਾਰਿਆਂ ਦਾ ਫਰਜ਼ ਬੰਦਾ ਹੈ ਅਸੀਂ ਹਿੱਕ ਢਾਕੇ ਆਪਦੇ ਉਮੀਦਵਾਰ ਦੇ ਲਈ ਲੜਾਈ ਲੜੀਏ ਉਹਨਾਂ ਨੂੰ ਵੋਟਾਂ ਪਾਈਆਂ ਤੇ ਅੱਜ ਦੋਹਾਂ ਦਾ ਜਿਹੜਾ ਮਨ ਮਟਾਫਸੀ ਲੋਕਾਂ ਦਾ ਅਸਿਸਟੈਂਸ ਸੀਗਾ ਲੋਗੇ ਵਾਰ-ਵਾਰ ਸਵਾਲ ਪੁੱਛਦੇ ਸੀ ਹੁਣ ਦੋ ਇੱਕ ਥਾਂ ਤੇ ਆ ਗਏ ਕੀ ਹੋਊਗਾ ਸਾਡੇ ਕੋਲੇ ਅਲੱਗ-ਅਲੱਗ ਜਗਾਵਾਂ ਹੈਗੀਆਂ ਆਸਾਨ ਹੈਗੀਆਂ ਔਰ ਅੱਜ ਬਹੁਤ ਵੱਡੀ ਗੱਲ ਕਰਦੇ ਆ ਜੀਤਮਿੰਦਰ ਜੀ ਨੇ ਇਹ ਗੱਲ ਕਹੀ ਹੈ ਕਿ ਅਗਲੀ ਵਾਰੀ 2027 ਦੇ ਵਿੱਚ ਸਾਡੇ ਖੁਸ਼ਬਾਤ ਜੁਟਾਨਾ ਤਲਵੰਡੀ ਸਾਬੋਤੋਂ ਉਮੀਦਵਾਰ ਹੋਣਗੇ ਤੇ ਮੈਂ ਉਹਨਾਂ ਦੀ ਮਦਦ ਕਰਾਂਗਾ ਇਹ ਫੁੱਲ ਜ਼ੋਰ ਲਾ ਕੇ ਅਸੀਂ ਇਹਨਾਂ ਨੂੰ ਜਿਤਾਉਣ ਦਾ ਕੰਮ ਕਰਾਂਗੇ ਔਰ ਔਰ ਖੁਸ਼ਬਾਤ ਜੁਟਾਨਾ ਜੀ ਨੇ ਕਿਹਾ ਕਿ ਅਸੀਂ ਤਲਵੰਡੀ ਸਾਬੋਤ ਚੋਂ ਕਿਸੇ ਵੀ ਪ੍ਰਕਾਰ ਦੀ ਕੋਈ ਕਸਰ ਨਹੀਂ ਛੱਡਾਂਗੇ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ